ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ। ਕਾਫੀ ਦਿਨਾਂ ਬਾਅਦ ਵੀਡੀਓ ਅਪਲੋਡ ਕਰੀ ਹੈ ਪੇਜਾਂ ਤੇ, ਕਿਉਂਕਿ ਕੁਝ ਰੁਝੇਵਿਆਂ ਕਰਕੇ ਟਾਈਮ ਨਹੀਂ ਮਿਲਿਆ। ਅੱਜ ਦੀ ਵੀਡੀਓ ਆ ਜਿਹੜੇ ਪਿੰਡਾਂ ਵਿੱਚ ਫੇਰਿਆਂ ਵਾਲੇ ਗੁੜ ਸ਼ੱਕਰ ਵੇਚਦੇ ਆ ਉਹਨਾਂ ਬਾਰੇ। ਕੱਲ੍ਹ ਬੇਗੋਵਾਲ ਤੋਂ ਮੈਨੂੰ ਇੱਕ ਫੋਨ ਆਇਆ, ਬਾਪੂ ਜੀ ਬਲਵੰਤ ਸਿੰਘ ਜੀ ਨੇ ਸਾਡੇ ਤੋਂ ਗੁੜ ਖੜਦੇ ਨੇ ਹਰ ਸਾਲ, ਜਿੰਨਾ ਵੀ ਉਹਨਾਂ ਨੂੰ ਗੁੜ ਚਾਹੀਦਾ ਹੋਵੇ ਉਹ ਸਾਡੇ ਕੋਲ ਆਉਂਦੇ ਰਹਿੰਦੇ ਨੇ। ਉਹਨਾਂ ਨੇ ਮੈਨੂੰ ਕੱਲ੍ਹ ਫੋਨ ਕੀਤਾ ਕਿ ਇੱਥੇ ਬੇਗੋਵਾਲ ਇੱਕ ਫੇਰੇ ਵਾਲਾ ਤੁਹਾਡੇ ਫਾਰਮ ਦਾ ਨਾਮ ਲੈ ਕੇ ਗੁੜ ਵੇਚ ਰਿਹਾ ਸੀ। ਬਾਪੂ ਜੀ ਨੇ ਉਸ ਨੂੰ ਪਹਿਲਾਂ ਪੁੱਛਿਆ ਕਿ ਇਹ ਗੁੜ ਕਿੱਥੋਂ ਲਿਆਂਦਾ? ਉਸ ਨੇ ਕਿਹਾ ਕੋਹਾਲੀ ਤੋਂ ਲਿਆਂਦਾ, ਮਹਿਤਾਬ ਕੇ ਵੇਲਣੇ ਤੋਂ। ਅਤੇ ਬਾਪੂ ਜੀ ਨੇ ਕਿਹਾ ਕਿ ਉਹਨਾਂ ਨੇ ਤਾਂ ਹਜੇ ਵੇਲਣਾ ਚਾਲੂ ਨਹੀਂ ਕੀਤਾ, ਤੂੰ ਕਿਵੇਂ ਗੁੜ ਲੈ ਕੇ ਆ ਗਿਆ? ਅਤੇ ਬਾਪੂ ਜੀ ਕਹਿੰਦੇ ਮੈਂ ਇੰਨੀ ਗੱਲ ਕੀਤੀ ਸੀ ਅਤੇ ਉਹ ਉੱਥੋਂ ਸਕੂਟੀ ਸਟਾਰਟ ਕਰਕੇ ਚਲਾ ਗਿਆ। ਉਸ ਕੋਲ ਸਕੂਟੀ ਸੀ ਜੋ ਤਾਰਾਂ ਵਾਲੀ ਹੁੰਦੀ ਟੀ ਵੀ ਐਸ ਦੀ। ਤੁਸੀਂ ਆਹ ਵੀਡੀਓ ਦੇਖੋ, ਹਜੇ ਅਸੀਂ ਤਿਆਰੀ ਕਰ ਰਹੇ ਹਾਂ, ਸਾਡੀ ਹਜੇ ਤਿਆਰੀ ਚੱਲ ਰਹੀ ਆ, ਆਪਾਂ ਗੁੜ ਕੱਢਣਾ ਸਟਾਰਟ ਨਹੀਂ ਕੀਤਾ। ਅੱਜ ਨੌ ਨਵੰਬਰ ਦੋ ਹਜ਼ਾਰ ਪੱਚੀ ਹੈ, ਹਜੇ ਪੰਜ ਦਸ ਦਿਨ ਲੱਗਣੇ ਆ ਸ਼ੁਰੂ ਹੁੰਦਿਆਂ। ਨਾਲੇ ਜਦੋਂ ਵੀ ਅਸੀਂ ਗੁੜ ਦਾ ਕੰਮ ਸ਼ੁਰੂ ਕੀਤਾ ਉਸੇ ਦਿਨ ਵੀਡੀਓ ਅਪਲੋਡ ਕਰ ਦੇਣੀ ਆਪਣੇ ਪੇਜਾਂ 'ਤੇ। ਸਭ ਤੋਂ ਪਹਿਲੀ ਗੱਲ ਫੇਰਿਆਂ ਵਾਲਿਆਂ ਨੂੰ ਬੇਨਤੀ ਹੈ, ਤੁਸੀਂ ਕਿਸੇ ਜ਼ਿਮੀਂਦਾਰ ਦਾ ਨਾਮ ਲੈ ਕੇ ਕਿਉਂ ਗੁੜ ਵੇਚਦੇ ਹੋ? ਤੁਸੀਂ ਭਈਆਂ ਕੋਲੋਂ ਗੁੜ ਲਿਆ ਕੇ ਚਾਲੀ ਪੰਜਾਹ ਰੁਪਏ ਕਿੱਲੋ ਅਤੇ ਅੱਗੇ ਪਿੰਡਾਂ ਵਿੱਚ ਅੱਸੀ ਰੁਪਏ ਕਿੱਲੋ ਵੇਚਦੇ ਹੋ। ਹੁਣ ਕੋਈ ਵੀ ਜ਼ਿਮੀਂਦਾਰ ਗੁੜ ਕੱਢਦਾ ਉਸ ਦਾ ਸੌ ਰੁਪਏ ਤੋਂ ਉੱਪਰ ਰੇਟ ਹੁੰਦਾ। ਜਿਵੇਂ ਆਪਾਂ ਪਿਛਲੇ ਸਾਲ ਇੱਕ ਸੌ ਦਸ ਰੁਪਏ ਕਿੱਲੋ ਗੁੜ ਵੇਚਿਆ ਸੀ। ਸਾਡੇ ਤੋਂ ਗੁੜ ਖਰੀਦ ਕੇ ਤੁਸੀਂ ਕਿਵੇਂ ਅੱਸੀ ਰੁਪਏ ਕਿੱਲੋ ਵੇਚ ਸਕਦੇ ਹੋ? ਐਵੇਂ ਕਿਸੇ ਦਾ ਨਾਮ ਨਾ ਲਿਆ ਕਰੋ। ਇੱਕ ਬੇਨਤੀ ਸਾਰੇ ਲੋਕਾਂ ਨੂੰ ਵੀ ਆ, ਜਿੱਥੇ ਜਿੱਥੇ ਵੀ ਇਹ ਫੇਰਿਆਂ ਵਾਲੇ ਗੁੜ ਵੇਚਦੇ ਨੇ, ਚਾਹੇ ਪਿੰਡਾਂ ਵਿੱਚ ਚਾਹੇ ਸ਼ਹਿਰਾਂ ਵਿੱਚ, ਤੁਸੀਂ ਇਹਨਾਂ ਤੋਂ ਪੁੱਛਿਆ ਕਰੋ ਕਿ ਇਹ ਗੁੜ ਕਿੱਥੋਂ ਲਿਆਂਦਾ। ਜੇ ਇਹ ਕਿਸੇ ਜ਼ਿਮੀਂਦਾਰ ਦਾ ਨਾਮ ਲੈਂਦੇ ਨੇ ਤਾਂ ਇਹਨਾਂ ਨੂੰ ਉਸ ਕਹੋ ਕਿ ਉਸ ਵੇਲਣੇ ਦਾ ਕਾਰਡ ਦਿਖਾਓ ਅਤੇ ਫੋਨ 'ਤੇ ਗੱਲ ਕਰਾਓ ਜਿੱਥੋਂ ਇਹ ਗੁੜ ਲਿਆਂਦਾ, ਫਿਰ ਦੇਖਿਓ ਸਾਰਾ ਕੁਝ ਸਾਹਮਣੇ ਆ ਜਾਣਾ। ਸਾਡੇ ਸਾਰਿਆਂ 'ਚ ਇੱਕ ਕਮੀ ਆ, ਇਹ ਫੇਰਿਆਂ ਵਾਲੇ ਗੁੜ ਵੇਚਦੇ ਨੇ, ਅਸੀਂ ਬਿਨਾਂ ਕੁਝ ਦੇਖੇ ਗੁੜ ਖਰੀਦ ਲੈਂਦੇ ਹਾਂ, ਨਾ ਤਾਂ ਇਹ ਦੇਖਦੇ ਹਾਂ ਪਿਓਰ ਹੈਗਾ ਜਾਂ ਨਹੀਂ ਹੈਗਾ, ਨਾ ਅਸੀਂ ਫੇਰੇ ਵਾਲੇ ਨੂੰ ਕਦੇ ਇਹ ਕਿਹਾ ਕਿ ਸਾਡੀ ਫੋਨ 'ਤੇ ਗੱਲ ਕਰਾਓ, ਜਿੱਥੋਂ ਵੀ ਗੁੜ ਲਿਆਂਦਾ ਤੁਸੀਂ ਸਾਡੀ ਗੱਲ ਕਰਾਓ, ਇੰਨੀ ਗੱਲ ਜ਼ਰੂਰ ਇਹਨਾਂ ਨੂੰ ਕਿਹਾ ਕਰੋ। ਸੋ ਮਾੜੀਆਂ ਚੀਜ਼ਾਂ ਖਾਣੀਆਂ ਬੰਦ ਕਰੋ, ਕੈਮੀਕਲ ਵਾਲੀਆਂ, ਆਪਣੀ ਸਿਹਤ ਨਾਲੋਂ ਕੁਝ ਨਹੀਂ ਚੰਗਾ। ਕਿਸੇ ਨੂੰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ, ਸਾਡਾ ਮੋਬਾਈਲ ਨੰਬਰ ਅਠਾਨਵੇਂ ਸੱਤ ਚੌਂਹਠ ਤਰੇਹਠ ਛੇ ਸੱਤਰ, ਪਿੰਡ ਸਾਡਾ ਕੋਹਾਲੀ ਹੈ, ਬਟਾਲਾ ਤੋਂ ਸ੍ਰੀ ਹਰਗੋਬਿੰਦਪੁਰ ਰੋਡ 'ਤੇ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।